ਇਹ 2009 ਦੇ ਵਿੱਚ ਇੱਥੇ ਦੀਵਾਰ ਸੀ ਦੀਵਾਰ ਅਸੀਂ ਇੱਟਾਂ ਦੀ ਬਣੀ ਸੀ 4 5 7 ਦਿਨ ਰਦੇ ਲੱਗੇ ਸੀ ਉਹਦੇ ਵਿੱਚ ਦੂਸਰੇ ਦਿਨ ਦੁੱਧ ਨਿਕਲਣਾ ਪਿਆ ਦੁੱਧ ਧਾਰਾ ਬਗੀ 2-3 ਮਹੀਨੇ ਕਰੀਬ ਦੁੱਧ ਧਾਰਾ ਚੱਲਦੀ ਰਹੀ ਤਾਂ ਤਾਂ ਦੇਖ ਕੇ ਚਰਨਾਮਤ ਲੈ ਕੇ ਜਾਂਦੀਆਂ ਰਹੀਆਂ ਸਾਰੇ ਪ੍ਰਸ਼ਾਸਨ ਵੀ ਆਇਆ ਸਾਰੇ ਡੀਸੀ ਵੀ ਆਇਆ ਐਸਐਸਪੀ ਸਾਹਿਬ ਸੰਗਤ ਇੱਥੇ ਆ ਕੇ ਉਹਨਾਂ ਆਪਣੀ ਅੱਖੀਂ ਦੇਖਿਆ ਹੈ ਤਾਂ ਫਿਰ ਇਹ 2-3 ਮਹੀਨੇ ਕਰੀਬ ਚੱਲਦਾ ਰਿਹਾ ਇੱਕ ਇੰਗਲੈਂਡ ਦੇ ਵਿੱਚ ਜੋੜਾ ਰਹਿੰਦਾ ਸੀ ਉਹਨਾਂ ਦੇ ਕਮ ਸੇਕਾ 18-19 ਸਾਲ ਹੋ ਗਿਆ ਸੀ ਵਿਆਹ ਹੋਏ ਨੂੰ ਉਹਨਾਂ ਦੇ ਘਰ ਦੇ ਵਿੱਚ ਪਰੇਸ਼ਾਨੀ ਨਹੀਂ ਸੀ ਹੋਈ ਉਹਨਾਂ ਨੇ ਕਿਹਾ ਵੀ ਜਦਾ ਉਹ ਕੁਦਰਤੀ ਉਹ ਆ ਗਿਆ ਇੱਥੇ ਜਾ ਉਹਨੇ ਦੇਖਿਆ ਇਥੇ ਤੇ ਉਹ ਦਵਾਰ ਦੇ ਵਿੱਚੋਂ ਦੁੱਧ ਤਾਰਾ ਨਿਕਲ ਰਿਹਾ ਆ ਚਲਦੀ ਆ ਇਹ ਉਹਨੇ ਕਿਹਾ ਪਈ ਅਸੀਂ ਇੱਥੇ ਮੰਗ ਲਈ ਅਸੀਂ ਤਾਂ ਬਹੁਤ ਬਹੁਤ ਦੂਗਰਤੀ ਜਾ ਕੇ ਉਧਰ ਬੜੀ ਬੜੀ ਮਾਨਤਾ ਮੰਨੀਆਂ ਸਾਡਾ ਕਿਤੇ ਵੀ ਸਾਨੂੰ ਖੈਰ ਨਹੀਂ ਮਿਲੀ ਤੇ ਅਸੀਂ ਇਹਨਾਂ ਕੋਲ ਬੱਚੇ ਦਾ ਦਾ ਮੰਗ ਲਈਏ ਮਹਾਰਾ ਸਾਡਾ ਵੀ ਵਾਰਸ ਬਣ ਜਾਵੇ ਸਾਡਾ ਵੀ ਦੁਨੀਆ ਤੇ ਨਾਰਾ ਜਵੇ ਤੁਸੀਂ ਤਾਂ ਜਦ ਦੁੱਧ ਦੀਆਂ ਤਾਰਾ ਫਟਕਟ ਕਰ ਸਕਦੇ ਹੋ ਸਾਨੂੰ ਬੱਚੇ ਦਾ ਦਾ ਬਖਸ਼ੋ ਫਿਰ ਅਸੀਂ ਉਸ ਵੇਲੇ ਕੱਚਾ ਸੀ ਆ ਆਹ ਜ਼ਰਾ ਕਿਾਸੀ ਜੋ ਸਾਡੇ ਕੋਲ ਜ ਸਰਦਾ ਹੋਇਆ ਅਸੀਂ ਲਾਵਾਂਗੇ ਇਹ ਇਹ ਦੇਖ ਲਓ ਭਈ ਆ ਤੁਸੀਂ ਦੇਖ ਲਓ ਦੀਵਾਰ ਸਾਰੀਆਂ ਸਾਰੇ ਸੰਖ ਮਰਮਰ ਲਾ ਲਾ ਕੇ ਉਹਨਾਂ ਨੇ ਇਹ 15 ਲੱਖ ਰੁਪਈਆ ਉਹਨਾਂ ਨੇ ਲਾਇਆ ਲਗਾ ਕੇ ਬੜਾ ਅਲੀਸ਼ਾਨ ਸਾਰੀਆਂ ਸੰਗਤਾਂ ਇੱਥੇ ਆ ਕੇ ਮੱਥਾ ਟੇਕਦੀਆਂ ਦੁੱਧ ਪੋਣੀ ਸ਼ਹਿਰਾ ਮੰਗ ਕੇ ਜਾਂਦੀਆਂ ਉਹਨਾਂ ਦੇ ਸਾਰਿਆਂ ਦੇ ਘਰਾਂ ਦੇ ਵਿੱਚ ਹੈ ਇਸ ਲਈ ਉਹਨਾਂ ਨੇ ਕਿਹਾ ਕਿ ਸਾਡੇ ਘਰ ਦੇ ਵਿੱਚ ਬੱਚਾ ਹੋਵੇ ਤੇ ਅਸੀਂ ਫਿਰ ਕਰਾਂਗੇ ਉਹਨਾਂ ਦੇ ਡੇਢ ਸਾਲ ਬਾਅਦ ਉਹਨਾਂ ਦੇ ਦੋ ਲੜਕੇ ਜੋੜੇ ਜਨਮੇ ਤਾਂ ਫਿਰ ਉਹਨਾਂ ਨੇ ਇਹ ਜਗ੍ਹਾ ਬਣਾਣੀ ਸ਼ੁਰੂ